ਲੈ ਬਸ ਹੋ ਗਈ।
ਫੜ ਲਾ ਬਸ
ਪੱਚੀ ਪੱਚੀ
ਇਹ ਬਾਈ ਉਹਨੇ ਕਹਿਤਾ ਬਸ ਭਾਈ ਦੇ ਆਪਾਂ ਹਾਂ, ਇੰਨੇ ਬੰਦੇ ਖੜੇ ਮੈਂ
ਪੱਚੀ, ਗੱਲ ਨਹੀਂ ਕਰੀ ਕੱਚੀ,
ਕਾਹਦਾ?
ਤਾਂ।
ਜਮਾ ਸੱਚੀ।
ਤਿੰਨਾਂ ਦਾ ਤਿੰਨਾਂ ਦਾ ਪੱਚੀ।
ਹਾਂ, ਨਹੀਂ ਘੱਟ ਤਾਂ ਕਿਉਂ ਬਈ ਯਾਰ।
ਭਾਈ ਕੀ ਮੰਗਦੇ ਆ?
ਮੈਂ
ਨਹੀਂ ਪੰਤਾਲੀ।
ਰਾਜੂ ਥੋੜੀ ਜਿਹੀ ਹੋਰ ਮਾਰ ਸੱਟ।
ਯਾਰ ਨਹੀਂ ਮਾਰੀ ਸੱਟ ਇੰਨੇ ਗੱਲ, ਮੇਰੀ ਗੱਲ ਸੁਣ ਲੈ।
ਮਾਰਤੀ।
ਆ ਬਾਈ ਸਾਰੇ ਖੜੇ, ਕਿਸੇ ਨੂੰ ਪੁੱਛ ਲੈ। ਮੈਂ ਕਿਹਾ ਵੀ ਜਿੰਨੇ ਜੱਜ ਦੇ ਨਾਲ ਮੇਰਾ ਹੱਥ ਰੱਖਿਆ ਇਹਨੇ।
ਆ ਇਹਦੇ ਬੱਚੇ ਆ ਦੋਨੇ।
ਆ ਬੰਦੇ ਖੜੇ, ਪੁੱਛ ਲੈ ਇਹਨਾਂ ਸਾਰੇ ਬੰਦਿਆਂ ਤੋਂ।
ਬਾਪੂ ਸਤਿ ਸ਼੍ਰੀ ਅਕਾਲ।
ਦੰਦਾਂ ਦੀ ਕਿਵੇਂ ਰਾਜੂ?
ਸਤਿ ਸ੍ਰੀ ਅਕਾਲ। ਇਹ ਕਹਿੰਦੇ ਇੰਨੇ ਬੰਦੇ ਖੜੇ, ਪੁੱਛ ਲੈ।
ਨਵੀਂ ਆ।
ਨਾ ਇਹਨੇ ਮੈਨੂੰ ਪੁੱਛਿਆ ਨਾ ਉਹਨਾਂ ਨੂੰ ਪੁੱਛਿਆ। ਇਹ ਕਹਿੰਦੇ ਕਰਦੇ, ਮੈਂ ਕਿਹਾ ਇਹ ਵੀ ਕਹਿੰਦੇ ਕਰਦੇ, ਮੈਂ ਕਰ
ਰਾਜੂ ਕਰ ਫੇਰ ਮਾੜਾ ਜਿਹਾ ਹੋਰ ਚੱਲਣ ਦੇ ਕੰਮ।
ਤੂੰ ਲੈਣਾ ਬਾਪੂ, ਤੂੰ ਲੈਣਾ? ਤੂੰ ਲੈਣਾ ਕਾ ਤੂੰ ਲੈਣਾ?
ਐ ਤਾਂ ਬਾਈ ਫਿਰ ਚੱਲੀ ਜਾਣ ਦੇ, ਚੱਲਣ ਨਾ ਇਹ ਤਾਂ ਫਿਰ।
ਆ ਨਾ ਮਾਰਿਆ ਜਾਊ ਫਿਰ ਉਹ।
ਲੈਂਦਾ ਤਾਂ ਪਾਈ ਐ। ਰਗੜਿਆ ਵੀ ਜਾ ਸਕਦਾ ਹੈ।
ਹਾਂ, ਜਦੋਂ ਪੱਚੀ ਆ ਪਰ ਇਹ ਤਾਂ ਬਾਈ ਤੇਈ ਹਜ਼ਾਰ ਮੈਂ ਤਾਂ ਉਹ ਮਿਲਾ ਹੁੰਦਾ। ਉਹਨੇ ਕਹਿਤਾ।
ਰਗੜਿਆ ਵੀ ਜਾ ਸਕਦਾ ਹੈ। ਰਾਜੂ ਜਾਂਦੀ ਨਹੀਂ।
ਨਹੀਂ ਤੁਸੀਂ ਫਿਰ ਮੈਨੂੰ ਦੱਸੋ ਹੀ ਬਾਪੂ ਬਾਪੂ ਜੀ ਆਏ ਨਹੀਂ ਆਏ ਆਏ ਨਹੀਂ ਗੱਲ
ਸਾਡਾ ਵੀ ਕਹਿ ਜੋ ਬਾਈ ਤੇਰਾ ਦਾ ਵੀ
ਹੋਰ ਹਾਂ
ਵਪਾਰੀ ਬੰਦਾ ਉਹਨੇ ਵੇਚਣੀ ਆਪਣੇ ਘਰ ਦੀ ਹੈ। ਐ ਫਰਕ ਪੈ ਜਾਂਦਾ
ਹਾਂ,
ਘਰ ਘਰ ਦੀ ਕਾਹਨੂੰ ਹੈ, ਇਹ ਤਾਂ ਬੁੜੀਆਂ ਨੇ ਵਹਿਮਾਂ 'ਚ ਪੈ
ਆ ਫਰਕ ਪੈ ਜਾਂਦਾ।
ਖੜ ਜਾ ਬਈ, ਪਰਾਂ ਚੌੜਾ ਕਰ ਲੋ ਖਾੜਾ,
ਵੈਸੇ ਤੂੰ ਬਹੁਤ ਤਾਂ ਨਹੀਂ
ਚੌੜਾ ਕਰੋ।
ਰਾਜੂ
ਹਾਂ
ਨੇੜੇ ਆ ਸੌਦਾ
ਇਹ ਤਾਂ ਦਬੇ ਹੋਇਆ ਖੜਾ
ਰਾਜੂ, ਇਹ ਤੂੰ ਤਾਂ ਹੈ ਨਹੀਂ
ਬਾਪੂ, ਨੇੜੇ ਆ ਕੇਸ ਅੰਕਲ,
ਕੰਮ ਹੁਣ ਤਾਂ।
ਇਹ ਤੂੰ ਤਾਂ ਹੈ ਨਹੀਂ ਕੁਛ ਇਹਨਾਂ ਚ।
ਰਾਜੂ ਅੰਕਲ ਕੇਸ ਨੇੜੇ ਆ,
ਹੂੰ
ਚੱਲ ਆ ਜਾ, ਆਪਾਂ ਆਪਦਾ ਨੇੜੇ ਕਰੀਏ। ਰਾਜੂ ਤਾਂ ਕਰੀ ਜਾਂਦਾ।
ਨੇੜੇ ਆ ਕੇਸ।
ਕੰਨ 'ਚ ਫੂਕ ਮਾਰ ਦੇ, ਕੰਨ 'ਚ ਫੂਕ।
ਰਾਜੂ ਨੂੰ ਮੜਾ ਆ ਮਾਰ ਦੱਸ ਯਾਰ, ਮੁੰਡਾ ਨੂੰ ਦੱਸਤਾ ਕੀ ਗੱਲ ਏ ਭਾਈ ਤਾਂ
ਲੱਖ ਅਠਾਈ ਕੁੜੀ ਦਾ।
ਸਵੇਰੇ
ਚੌਂਕੀ ਲੱਗ ਗਿਆ।
ਲੱਖ ਅਠਾਈ ਆ।
ਫਿਰ ਕਿਉਂ ਨਾ ਦਿੱਤੀਆਂ?
ਪੰਨੇ ਦਿੱਤੇ ਤਾਂ ਨਹੀਂ ਸਹੀ
ਆ ਜਾ, ਲੱਖ ਅਠਾਈ ਕੁੜੀ ਦਾ।
ਐ ਕਹਿੰਦਾ
ਮੈਂ ਤਾਂ ਗੱਲ ਸੁਣ, ਤਿੰਨ ਪਸ਼ੂ ਨੇ ਪੰਦਰਾਂ ਸੌ ਨਾਲੇ ਮਰ ਜੂੰਗਾ, ਜ਼ਿਆਦਾ ਨਾ ਦਈ।
ਚੱਲ ਕੋਈ ਗੱਲ ਨਹੀਂ ਫਿਰ, ਤੂੰ ਤਾਂ ਤੈਨੂੰ ਤਕਲੀਫ ਨਾ ਹੋ ਯਾਰ, ਹੁਣ ਸਾਡੇ ਨਾਲ ਨਹੀਂ ਗੱਲ।
ਹੁਣ ਫਿਰ ਕਿਵੇਂ ਕਰਾਂ?
ਲੱਖ ਅਠਾਈ ਕੁੜੀ ਦਾ।
ਚੱਲ ਫਿਰ ਠੀਕ ਆ, ਇਹ ਕੋਈ ਹੋਰ ਲੈਂਦਾ ਹੋਰ ਨੂੰ ਦਵਾ ਦੇ ਫਿਰ, ਹੋਰ
ਹਾਂਜੀ।
ਇਹ ਦੱਸ ਦੇਸ਼ ਕਿਹੜਾ ਕੁੜੀ ਦਾ?
ਕੀ ਆ ਕਿ ਨਹੀਂ ਬਈ?
ਹਾਂ, ਇਹੀ ਦੇਈਦਾ ਹੈ।
ਨਹੀਂ, ਇਹ ਤੂੰ ਬਾਈ ਬਾਈ ਕੋਈ ਹੋਰ ਲੈਂਦਾ ਹੋਰ ਨੂੰ ਦੇ।
ਇਹ ਪਾਕਿਸਤਾਨੀ ਦੇਸ਼ ਹੈ ਜੀ, ਵਿੱਚ ਮਿਕਸ ਆ ਥੋੜਾ ਜਿਹਾ।
ਬੌਲੇ ਨੂੰ ਨਾ ਜਾਂ ਛੇੜਿਆ ਕਰੋ, ਮੈਨੂੰ ਪਖਾ ਦਾ ਨਹੀਂ।
ਉੱਥੇ ਜਾ ਕੇ ਬਣੋ।
ਏ ਤੈਨੂੰ ਭਗਾ ਕੇ ਤਾਂ ਨਜ਼ਾਰਾ ਆਉਂਦਾ ਯਾਰ।
ਹੋਰ ਫੇਰ ਹੀ ਤਾਂ ਤੂੰ ਚੱਲਦਾ ਹੈ।
ਇਹ ਭਖੇਗਾ ਫੇਰ ਹੀ ਨਜ਼ਾਰਾ ਆਊਗਾ।
ਉਹ ਬੌਲੇ ਤੋਂ ਫਿਰ ਤੁਸੀਂ ਗਾਲਾਂ ਖਾਈ ਦਵਾ ਦੰਦੇ ਹੋ ਲੋਕਾਂ ਨੂੰ।
ਜਦੋਂ ਤੂੰ ਮਾੜਾ ਭਖਦਾ ਫੇਰ ਤਾਂ ਨਜ਼ਾਰਾ ਆਉਂਦਾ।
ਉਹ ਤਿੰਨ ਚਾਰ ਜਣੇ ਆ, ਇਹਨਾਂ ਦੀ ਦਿਹਾੜੀ ਵਿੱਚ ਵਰਦੇ।
ਓ ਬਾਬੇ, ਕਿੰਨੇ ਦੀ ਦੇਣੀ ਐ ਬੱਕਰੀ?
ਬਸ ਇਹ ਤੂੰ ਬਹੁਤ ਕੁਛ ਨਹੀਂ।
ਲੈ ਪਰੇ ਹੋ ਜਾ, ਤੈਂ ਨਹੀਂ ਲੈਣੀ, ਕੋਈ ਹੋਰ ਲੈ ਜੂ।
ਹਾਂ ਹਾਂ, ਹੋਰ ਲੈ ਲੈ।
ਨਹੀਂ ਫਿਰ ਮੈਂ ਹੀ ਲੈ ਜੂ।
ਚੱਲ ਤੂੰ ਲੈ ਜਾਏਗਾ
ਪੈਸੇ ਅੱਜ ਹੈ ਨਹੀਂ, ਅੱਠਵੇਂ ਨੂੰ ਦੇ ਜੂ,
ਆਹੋ,
ਐ ਹੁੰਦਾ ਕੋਈ।
ਧਾਰ ਵੀ ਕਰ ਲੂਗਾ।
ਕੋਈ ਗੱਲ ਨਹੀਂ, ਦਬੇ
ਜੇ ਲੈ ਗਿਆ ਤੇਰੇ ਵਰਗਾ, ਫਿਰ ਆਪਣੀ ਦਲਾਲੀ ਬਣ ਜੂ।
ਹੈਲੋ।
ਅੱਜ ਮੇਰਾ ਵੀ ਨਹੀਂ ਕੁਛ ਬਣਿਆ, ਲੜਾਈਆਂ ਹੀ ਕਰਦਾ ਰਿਹਾ।
ਕਿਉਂ ਬਈ? ਉਹ ਰਾਜੂ, ਤੇਰੀ ਤਾਂ ਉਹ ਗੱਲ ਹੋ ਗਈ, ਆਖੇ ਮਰੇ ਦਾ ਕੜਾਹ, ਜੰਮੇ ਦੀ ਆਪਾਂ ਨੂੰ ਪੰਜੀਰੀ, ਇੱਕ ਕੋਈ ਤਾਂ ਮਿਲੂਗਾ ਜੇ ਆਪ ਲੈ ਕੇ ਤਾਂ ਵੀ ਇਹ ਕਿ ਨਹੀਂ।
ਲੈ ਗੱਲ ਸੁਣ ਸਰਦਾਰਾ, ਛੱਡ ਕੁਛ ਲੱਗਿਆ ਨਾ ਲੱਗਿਆ ਸਾਨੂੰ ਨਹੀਂ ਪਤਾ, ਅਸੀਂ ਲਵੇ ਨਹੀਂ ਗਏ।
ਹਾਂਜੀ ਹਾਂਜੀ, ਠੀਕ ਹੈ,
ਬੱਕਰੀ ਉਸੇ ਨੂੰ ਦੇਣੀ ਹੈ।
ਠੀਕ।
ਦੇ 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 ਦੇ।
ਨਵੀਂ ਹੈ, ਬੁੜੀ ਨਹੀਂ ਹੈਗੀ ਬਈ, ਇਹ ਤਾਂ ਮੈਥੋਂ ਤਸੱਲੀ ਦੇ ਲੈ।
ਉਹ ਤਾਂ ਛੱਡੀ ਨਹੀਂ ਬਾਈ, ਤੈਨੂੰ ਦੱਸ ਹੀ ਦਿੱਤਾ, ਮਾਂਜਾ ਲਾਉਣ ਕਹਿੰਦੇ ਵੀ ਨਾ ਫਸੇ ਗਾਲੋ ਗਾਲੋ
ਇਹ ਚੁੰਦੀਆਂ ਨੇ।
ਰਾਜੂ ਕਰ ਕੇਸ ਫਿਰ।
ਚੌਂਕਦੇ ਨੇ। ਤੁਹਾਡੀ ਭੈਣ ਦੀ ਲੈਣ ਮਾਂਜਾ ਵੀ ਨਹੀਂ ਲਾ ਸਕਦੇ ਹੁਣ ਅਸੀਂ ਕਪੈਣ ਚ ਲਾਵਾਂਗੇ ਕਿ ਉਹ
ਕਰਦੇ ਆ ਕੇਸ, ਕਰਦੇ ਆ ਖੇਸ, ਬੁਣਦੇ ਆ।
ਕਰਨਾ ਪਊ ਕੇਸ।
ਕਰਾਂਗੇ
ਤੁਸੀਂ ਜੀ ਐ ਕਰੋ ਫਿਰ, ਤੁਸੀਂ
ਹਾਂ, ਕਪੈਨ ਕਪੈਨ
ਲੈ ਗੱਲ ਸੁਣ ਸਰਦਾਰਾ,
ਫ੍ਰੀ ਹੋਵੋ, ਤੁਸੀਂ ਫ੍ਰੀ ਹੋਵੋ।
ਹਾਂ, ਇਹ ਕਰ ਦੇ ਸਾਰਾ।
ਇੱਕ ਗੱਲ ਚ ਨਿਮੇੜ ਕੇ ਜਾਊਂਗਾ,
ਹੂੰ।
ਇੱਕੇ ਚ ਨਿਬੇੜ ਦੇ ਸਾਰਾ।
ਲਈ ਨਾਲ ਵੀ ਬੱਕੇ ਪੱਕੇ ਕੋਕੇ ਲਾ ਦਾਂ।
ਲਾ ਦੇ।
ਤੇ ਅੱਗੇ ਕੱਚੇ ਲਾਏ ਸੀ।
ਅੱਗੇ ਕੱਚੇ ਸੀ।
ਹਾਂਜੀ, ਕੱਚੇ
ਕੱਚੇ
ਇਹਨੇ ਕੱਚੇ ਸੀ
ਇਹ ਕਹਿੰਦਾ ਵੀ ਅਠਾਈ ਹਜ਼ਾਰ ਲੱਗਿਆ, ਅਠਾਈ ਦੀ ਦੇ।
ਇਹ ਫਿਰ ਅਠਾਈ ਦੀ ਤਾਂ ਫੜੀ
ਕੌਣ ਕਹਿੰਦਾ?
ਨਹੀਂ
ਇਹ ਬਾਈ ਕਹਿੰਦਾ
ਹੋਗੀ।
ਲੈ ਜੀ, ਸਾਈ ਲੱਗਿਆ ਉਹ ਤਾਂ ਮੁੰਡਾ
ਨਹੀਂ, ਅਠਾਈ ਦਾ ਬੜਾ ਆਪਾਂ ਤਾਂ
ਕੀ ਲੱਗਿਆ?
ਹੈ।
ਅਠਾਈ ਦਾ ਕੋਈ ਲੈ ਜਾਵੇ
ਅਠਾਈ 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 ਅਠਾਈ
ਸਾਈ ਲੱਗ ਗਿਆ
ਕੀ ਲੱਗਿਆ ਤਾਂ?
ਖਾ ਦੇ ਫਿਰ।
ਅਠਾਈ ਲੱਗਿਆ, ਅਠਾਈ।
ਨਹੀਂ, ਐ ਨਾ ਕਰੋ ਤੁਸੀਂ, ਐ
ਚੱਲ ਕੋਈ ਨਹੀਂ ਫਿਰ ਆਪਾਂ ਨੂੰ।
ਹੁਣ ਨਾ ਬਦਲੋ,
ਕਰੋ
ਨਹੀਂ, ਆਪਾਂ ਕੋਈ ਨਾ
ਹੁਣ ਨਾ ਬਦਲੋ। ਅਠਾਈ
ਜਿਹੜੀ
ਫਿਰ ਰਹਿਣ
ਲੱਗਿਆ,
ਉਹਦੇ ਪਿ- ਬਾਪੂ ਨੂੰ ਤੈਨੂੰ ਕਹਿਤਾ, ਅਸੀਂ ਭੱਜਦੇ
ਦੇ ਫਿਰ, ਆਪਾਂ ਅਠਾਈ ਦੀ ਵੀ ਨਹੀਂ ਲੈਣੀ ਫਿਰ।
ਅਠਾਈ ਲੱਗਿਆ, ਅਠਾਈ ਲੱਗਿਆ।
ਨਹੀਂ ਉਸ ਗੱਲ ਤੋਂ।
ਨਹੀਂ ਨਹੀਂ,
ਬਾਪੂ ਨੂੰ ਦੱਸ, ਚਾਚੇ ਨੂੰ
ਤੇਰੇ ਡੈਡੀ ਦਾ
ਖੜ ਜਾ।
ਦੱਸ, ਚਾਚਾ ਆਇਆ ਕੇਸ। ਚਾਚਾ ਕਹਿੰਦਾ ਕੋਈ ਨਹੀਂ, ਦੇਖਦੇ ਆ ਫਿਰ।
ਹਾਂ, ਫਿਰ ਰਹਿਣ ਦੇ, ਕੋਈ ਹੋਰ ਲੈ ਲੂ ਬਈ, ਆਪਣੇ ਵੀ ਨਹੀਂ ਆਪਾਂ।
ਖੜ ਜਾ ਇੱਕ ਮਿੰਟ। ਹੈਲੋ।
ਵਿਆਹ ਕੇਸ ਆਏ ਆ ਭਾਈ।
ਕੋਈ ਕੋਈ ਖੜੀ, ਕੋਈ ਗੱਲ ਨਹੀਂ।
ਕੋਈ ਨਹੀਂ, ਧੱਕਾ ਕੋਈ ਨਹੀਂ ਤੁਹਾਡੇ ਨਾਲ।
ਹਾਂ ਹਾਂ, ਗੱਲ ਸਹੀ ਹੈ, ਰਹਿਣ ਦੇ।
ਉਰੇ ਪਾਪਾ ਦੇ ਬੱਕਰੇ ਦੇ ਕਿੰਨੇ ਰੁਪਏ ਲੱਗੇ ਸੀ?
ਚੱਲ ਕੋਈ ਨਾ ਬਈ, ਐ ਤਾਂ ਲੱਗਣ ਨੂੰ ਤਾਂ ਕੀ ਲਓ।
ਨਹੀਂ ਨਹੀਂ, ਕੋਈ ਕੰਪਨੀ ਅਸੀਂ
ਹੈਲੋ।
ਉਹ ਚੌੜਾ ਤਾਂ ਕਰ ਲੋ ਖਾੜਾ ਦੀ ਵੀਡੀਓ ਤਾਂ ਬਣ ਜਾਂਦੀ ਯਾਰ।
ਉਹਦਾ ਤੂੰ ਕਹਿੰਦਾ ਰਾਜੀ ਹਾਂ। ਹਾਂ, ਖਾਲ ਦਾ ਉਹ ਖਾਲ ਦਾ ਖਾਲ ਦਾ ਉਰੇ ਆ।
ਹੈਲੋ। ਉਹ ਬੱਕਰੀਆਂ ਦੇ ਕਿੰਨੇ ਰੁਪਏ ਲੱਗੇ ਸੀ ਉਦੋਂ?
ਠੀਕ ਹੈ ਨਾ?
ਪੱਚੀ ਹਜ਼ਾਰ ਲਾ ਦੋ ਪੱਠਾ ਦੀ ਯਾਰ, ਪੱਚੀ ਹਜ਼ਾਰ।
ਹੈਲੋ। ਉਦੋਂ ਬੱਕਰੀ ਦੇ ਤੜਕੇ ਜਿਹੜਾ ਲਿਆ ਹਰੇ ਕੁੱਟਰ ਕਿੰਨੇ ਲੱਗ ਗਿਆ ਸੀ?
ਇਹ ਤੋਂ ਬਾਅਦ ਕੋਈ ਲਿਆਊਗਾ ਦੱਸੀ ਹੈ।
ਕੀ ਮੈਂ ਅਠਾਈ ਕਿਹਾ ਯਾਰ, ਮੈਂ ਤਾਂ ਮੈਂ
ਹਾਂ,
ਆ ਬਾਈ ਦੀ ਕਰਾ ਦੇ, ਰਾਜੂ ਦੀ ਕਰਾਂ ਗੱਲ ਮੈਂ ਰਾਜੂ ਦਾ ਇਹ
ਗੱਲ
ਹੈ
ਲਾਣੇਦਾਰ ਲਵੀ ਹੈ
ਅਠਾਈ ਦਿੰਦੇ ਆ ਤਾਂ
ਸੁਣ ਗਿਆ, ਸੁਣ ਗਿਆ। ਉਰੇ ਆ ਜਾ ਭਾਈ।
ਠੀਕ ਹੈ ਫਿਰ, ਚੱਲ ਚੰਗਾ।
ਮੈਂ ਤਾਂ ਕੋਈ ਨਹੀਂ
ਨਵੀਂ ਗੱਲ ਸੁਣ, ਟੋਬੇ ਚ ਇੱਟ ਲਿਕੜੀ ਡੂੰਘੇ ਪਈ ਤੀ, ਟੋਬੇ ਚ ਇੱਟ ਲਿਕੜੀ ਡੂੰਘੇ ਪਈ ਤੀ।
ਮੈਂ। ਅੱਛਾ,
ਮੈਨੂੰ ਸੁਣ ਗਿਆ ਉਹਦੇ ਕੰਨ ਲਵੇ ਕੰਨ ਲਾ ਕੇ।
ਕੋਸ ਕਰ ਲਿਆ ਯਾਰ ਉਹ ਤੂੰ ਆਪਾਂ ਅਗਲਾ ਲਾਉਣ ਪਈ ਉਦੋਂ ਕੁਛ ਹੁੰਦਾ।
ਝੂਠ ਨਹੀਂ ਬੰਦਾ ਬੋਲਦਾ। ਬੁੜਾ ਬੁੜਾ ਕਹਿੰਦਾ ਬਈ ਉਰੇ ਤਾਂ ਹੈ ਨਹੀਂ ਬੁੜਾ, ਪਤਾ ਲੱਗ ਗਿਆ ਹੋਵੇ ਘਰ ਨੂੰ।
ਹੋ ਰਹੀ ਹੈ।
ਅੱਛਾ, ਉਹ ਕਹਿੰਦਾ ਬਈ ਆਉਂਦੀ ਸਾਰ ਤੀਹ ਹਜ਼ਾਰ ਲੱਗੇ।
ਇੱਥੇ ਆ ਫਿਰ।
ਹਾਂਜੀ।
ਹੁਣ ਤੀਹ ਦਾ ਜੇ ਕੋਈ ਗਾਹਕ ਹੈ ਤਾਂ ਤਾਂ ਬੱਕਰੀ ਲੈ ਸਕਦਾ, ਨਹੀਂ ਅਗਲਾ ਜਾ ਸਕਦਾ।
ਹਾਂ, ਲੈ ਲਓ ਬਾਈ, ਜੇ ਕੋਈ ਹੈਗਾ। ਹਾਂ, ਜਾ ਸਕਦੇ ਹਾਂ ਜੀ, ਕੋਈ ਹੈਗਾ ਕਰ।
ਆਲੇ ਸਾਈ ਮੈਂ ਮੋੜਦਾ।
ਫਿਰ ਮੋੜ ਤੇ
ਹੁਣ ਤੂੰ ਤੀਹ ਦੀ ਲੈਂਦਾ ਨਹੀਂ,
ਨਹੀਂ ਵੀ ਆਪਾਂ
ਤੈਨੂੰ ਕੇਸ ਕਰਨਾ
ਕਰੜਾ ਆਪਾਂ ਨੂੰ
ਹੈ।
ਕਰੜਾ ਆਪਾਂ ਨੂੰ। ਇਹ ਠੀਕ ਆ ਗੱਲ, ਕੀ ਫਾਇਦਾ।
ਚੱਲ ਕੋਈ ਗੱਲ ਨਹੀਂ, ਫਿਰ ਤਾਂ ਕਰਾਂ ਨਹੀਂ
ਕੋਈ ਗੱਲ ਨਹੀਂ।
ਹੁਣ ਤੂੰ ਅਠਾਈ ਦੀ ਦਿੰਦਾ ਨਹੀਂ ਬਾਈ।
ਨਹੀਂ, ਅਠਾਈ ਦੀ ਵੀ ਨਹੀਂ ਲੈਣੀ ਆਪਾਂ,
ਨਹੀਂ, ਹਾਂਜੀ, ਚਿਰ ਚਿਰ ਕਰੀ ਜਾਂਦੇ।
ਅਠਾਈ ਦੀ ਵੀ ਨਹੀਂ ਦਿੰਦਾ, ਢੇਰ ਨਹੀਂ ਦੇ।
ਉਰੇ ਆ, ਛੱਡ।
ਇਹ ਰਹਿਣ ਦੇ
ਯਾਰ ਜੀ ਲੱਗ ਗਈ।
ਇੱਕ ਗੱਲ ਸੁਣ ਲੈ, ਸੁਣ ਲੈ,
ਹਾਂ,
ਜੇ ਕੋਈ ਲੈਂਦਾ, ਆਪਾਂ ਤਾਂ ਨਹੀਂ
ਠੀਕ ਹੈ ਪੁੱਤ।
ਇੱਕ ਗੱਲ ਸੁਣ ਲੈ ਛੋਟੇ ਭਾਈ।
ਲੈਂਦੇ ਤੋਂ ਬਾਅਦ।
ਹਾਂ,
ਓਏ ਆਉਂਦੀ ਨੂੰ ਤੇਲ ਨੂੰ ਤੜਕਾ ਲੱਗ ਵੀ ਜਾਂਦਾ ਕਈ ਵਾਰੀ, ਕਿਉਂ
ਚੱਲ ਕੋਈ ਗੱਲ ਨਹੀਂ, ਉਹ ਤਾਂ ਠੀਕ ਹੈ।
ਇਹ ਵੀ ਪਿਛਲੇ ਪੈਰ ਵੀ ਵਧੀਆ ਲੱਗ ਗਏ ਨੇ ਫਿਰ।
ਨਵੀਂ ਵਿਆਹੀ ਡੋਲੀ ਦੇ ਵਿੱਚੋਂ ਜਦ ਲੱਗਦੀ ਹੈ ਸੋਹਣੀ, ਫੇਰ ਹੋ ਜਾਂਦੀ ਹੈ ਮਨਮੋਹਣੀ।
ਹੂੰ।
ਹੁਣ ਮੇਰੀ ਗੱਲ ਸੁਣ, ਛੱਡ ਉਹ ਵੀ ਬੌਲਾ, ਬੁੜੇ ਦੀ ਵੀ ਗੱਲ ਸੱਚੀ ਹੈ।
ਹਾਂ ਹਾਂ, ਉਹ ਤਾਂ ਠੀਕ ਹੈ।
ਹੈਲੋ, ਪਹਿਲੀ ਗਲੀ 'ਚ
ਇਹ
ਤੀਹ ਲੱਗ ਗਿਆ ਹੁਣ,
ਆ।
ਚੱਲ ਹੋ ਗਏ ਸੱਚੀ, ਆਪਾਂ ਉਹਦੇ ਪੜਦੇ ਲੈਣੀ ਜਦ ਆਪਾਂ ਕਿਸੇ ਦਾ
ਹਾਂ
ਪੜਤੇ ਨੂੰ
ਜਿੱਥੇ ਤੂੰ ਖੜਾ ਤੂੰ ਸਿੱਧਾ
ਮੈਂ ਅਗਲਾ
ਪੜਤਾ ਦੇਖੀ
ਤੁਰਿਆ ਉਹਨਾਂ ਨੂੰ।
ਕਹਿੰਦਾ ਵੀ ਨਹੀਂ ਮਿਲਦਾ, ਉਹਨਾਂ ਦਾ ਕਿੰਨਾ ਥੋੜਾ ਲਵਾਂਗੇ ਆਪਾਂ।
ਜਾਊ ਜਿਹੜਾ ਕੁਝ ਬਣ ਗਿਆ। ਅੱਜ ਤਾਂ ਪੈਸੇ ਵੀ ਨਹੀਂ ਮਿਲ ਲਵੇ, ਅਗਲੇ ਹਫਤੇ ਤੇਰੇ ਪੈਸੇ ਇੱਥੇ ਹੀ ਮਿਲ
ਅੱਛਾ।
ਕਿੱਥੇ?
ਜਾਣਗੇ।
ਹਾਂ,
ਹੁਣ ਤੁਹਾਡਾ ਮੈਂ ਫੈਸਲਾ ਕਰਦਾ, ਨਹੀਂ ਇਹਨੇ ਰੱਖਣੀ ਹੈ ਰੱਖ ਲੂਗਾ, ਨਹੀਂ ਤੇਰਾ ਪੈਂਡਾ ਮੈਂ ਛਡਾ ਦੇਣਾ।
ਉਹ ਆ ਉਰੇ ਖੜਿਆਗਾ ਸਾਹਮਣੇ ਪਹਿਲੀ ਗਲੀ 'ਚ ਆ ਜਾ।
ਕਿਉਂ ਬਈ ਜ਼ਬਾਨ ਤੋਂ ਭੱਜਣ ਵਾਲਾ ਇਹ ਨਿਸ਼ਾਨ ਨਹੀਂ ਹੈਗਾ।
ਕੋਈ ਕੋਈ ਗੱਲ ਨਹੀਂ।
ਪਹਿਲੀ ਗਲੀ 'ਚ ਹੀ।
ਉਨੱਤੀ ਹਜ਼ਾਰ ਦੀ ਵੇਚਤੀ, ਚੁੱਪ
ਆ ਜਾਂਦੇ, ਆ ਜਾਂਦੇ, ਕੋਈ ਪੈਸੇ ਰੱਖ ਲੈ ਤੇਰੇ, ਅਸੀਂ ਹੁਣੀ ਗੱਲ ਉਹ ਗੱਲ ਕਰ ਲੈਣਾ,
ਇੱਕ ਮਿੰਟ ਖੜ ਜਾ, ਬਸ ਆ ਜਾਂਦਾ ਬੰਦਾ।
ਨਾ ਮੋੜ
ਪੈਸੇ ਆ ਜਾਂਦੇ ਤੈਨੂੰ ਤੈਨੂੰ।
ਇਹ ਤੈਂ ਰੱਖਣੇ, ਮੈਂ ਰੱਖਣੀ, ਆਪਾਂ ਗੱਲ ਇੰਨੇ ਬੰਦੇ ਕਹਿੰਦੇ।
ਜਾ, ਮੈਂ ਰੱਖ ਲੂੰਗਾ ਯਾਰ, ਤੇਰੀ ਸਾਈ ਤੈਨੂੰ ਵਾਪਸ ਦੇ ਦੂੰ।
ਹਾਂ, ਨਹੀਂ, ਜਿਹੜੀ ਗੱਲ ਆ
ਨਾ ਰੱਖੀ ਤੂੰ
ਕੋਈ
ਠੀਕ ਆ, ਜਿਹੜੀ ਗੱਲ ਬੰਦਾ ਮੁੜ
ਹੈਲੋ।
ਆ ਜਾਂਦੇ, ਆ ਜਾਂਦੇ,
ਹਾਂ
ਕੀਲੇ ਤੇ ਬੰਨ੍ਹਦਾ ਨਾ ਮੈਂ ਚਰਨੇ ਦੇ, ਕਿਉਂ ਵੀ ਹੱਥ ਨੇ ਪਾ ਲੂੰ ਗੱਡੀ 'ਚ।
ਕੋਈ ਗੱਲ
ਉਹ ਪਹਿਲੀ ਗਲੀ ਚ ਆ ਨਾ, ਇੱਧਰਲੇ ਪਾਸੇ ਤੇਰਾ
ਸਾਨੂੰ ਕੀ ਮਾੜੀ ਆ, ਦੋਵੇਂ ਪੱਠਾਂ ਵੇਚਾਂਗੇ
ਕੋਈ ਗੱਲ ਨਹੀਂ, ਇੰਨਾ ਪੈਸਾ ਫੜ ਲੈ ਕੋਈ।
ਬਾਹਲਾ ਲੱਗਾ ਯਾਰ।
ਕੱਲੀਆਂ ਕੱਲੀਆਂ,
ਹਾਂ ਹਾਂ
ਤੂੰ ਗਲੀ ਵਾਲੇ
ਬੱਕਰੀ ਆਪਦੀ ਘਰੇ ਰੱਖ ਲਾਂਗੇ।
ਇਹ ਗੱਲ ਤੇਰੀ ਉਨੱਤੀ ਦੀ ਹੋ ਗਈ, ਉਹਨੂੰ ਆ ਜਾਂਦੇ ਇੱਕ ਮਿੰਟ, ਪੈਸਾ ਫੜ ਲੈ ਤੈਨੂੰ
ਪਾਸੇ ਆ। ਹਾਂ।
ਹੈ
ਕਿ ਪਰ ਆ ਜਾਂਦੇ ਉਹਨੂੰ, ਉਹਨੂੰ ਕਹਿੰਦੇ ਵੀ ਉਨੱਤੀ ਦੀ ਆ ਵੀ ਅਗਲਾ ਕਹੇ ਲੈ ਰਾਜੂ ਕੇ ਲਿਆ।
ਇਹਦੀ ਸਾਈ ਤਾਂ ਮੋੜਦਾ ਫਿਰ ਮੈਂ। ਲੈ ਬਈ ਤੇਰੀ ਸਾਈ
ਹਾਂ, ਮੋੜ ਦੇ, ਕੋਈ ਗੱਲ ਨਹੀਂ, ਬਿਨਾਂ ਪੈਸੇ ਤੋਂ ਵੀ ਲੈ ਗਈ ਯਾਰ।
ਮੈਂ ਰੱਖਣੀ ਸਾਈ ਤਾਂ ਰੱਖ ਲੈ ਤੇਰੇ ਕੋਲੇ, ਤੂੰ ਰੱਖਣੀ ਨਹੀਂ ਤਾਂ ਹਾਂ, ਲੈ ਹੈਗਾ, ਕੋਈ ਚੱਕਰ ਨਹੀਂ।
ਨਾ ਇਹ ਤਾਂ ਹੈਗਾ ਹਜ਼ਾਰ ਦਾ ਲੋਟ ਮਿਲ ਲਵੇ। ਆ ਦੇ ਹੈਗਾ ਮਿਲੇ, ਮੈਂ ਮੇਰੇ ਵਾਲਾ ਕੱਢ ਲੂੰ।
ਆ ਜਾਂਦੇ ਅੱਜ, ਕੋਈ ਗੱਲ ਨਹੀਂ, ਤੇਰੀ ਹੋ ਗਈ ਯਾਰ।
ਆ ਦੇ
ਖੜ ਜਾ, ਆਉਂਦਾ ਕੋਈ ਨਾ।
ਉਹਨੂੰ ਆ ਜਾਂਦੇ, ਫੈਸਲਾ ਅਸੀਂ ਕਰ ਲੈਂਦੇ ਆ ਵੀ ਤਾਂ ਲੈ ਜਾਂਦਾ ਭਾਈ ਅੱਠ ਨੂੰ ਪੈਸੇ ਨੂੰ।
ਨਾ ਅੱਠ ਮੈਨੂੰ ਪੈਸੇ ਦੇ ਦੇਣੇ ਯਾਰ।
ਹਾਂ ਹਾਂ, ਇਹੀ ਚੀਜ਼ ਹੈ।